ਬੁਲਟ ਬੈਸਟਾਂ ਨੂੰ ਦਿੱਤੇ ਜਾ ਰਹੇ ਹੈ। ਇਹ ਸੈਦੇ ਕੇ ਰਹੇਲੇ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਵੱਡਾ ਮੇਲਾ ਹੈ। ਇਧਰ ਵਿੱਕੀ ਬਰੀ ਵਾਲਾ ਦਾ ਮਾਨ ਸਨਮਾਨ ਝੋਕ ਹਰੀਅਰ ਦੀ ਕਮੇਟੀ ਕਹਿੰਦੀ ਵੀ ਗਿਆਰਾਂ ਹਜ਼ਾਰ ਨਾਲ ਕਰਾਂਗੇ। ਖੋਸੇ ਵਾਲਾ ਆ ਜਾ ਫਿਰ।
ਉਹ ਪਹਿਲੀ ਪੈ ਗਈ, ਉਹ ਲਾਸਟ ਦੀ ਪਹਿਲੀ ਪੈ ਗਈ। ਉਹ ਪੂਰੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਉਹ ਬੱਲੇ ਉਹ ਮੇਲਾ ਬਣ ਗਿਆ ਰੁਪਿੰਦਰਾ।
ਆ ਹਰੀ ਕੇ ਵਾਲਾ, ਆ ਹਰੀ ਕੇ ਵਾਲਾ। ਓ ਫਿਰੋਜ਼ਪੁਰੀਆ, ਕੀ ਹਾਲ ਚਾਲ ਹੈ?
ਉਹ ਰਿਪੋਰਟਾਂ ਓਕੇ ਆ।
ਹਨੀ ਯੂਕੇ ਵੱਲੋਂ ਇੱਕੀ ਸੌ ਆ ਜੱਫੇ ਦਾ, ਹਨੀ ਯੂਕੇ ਵੱਲੋਂ ਇੱਕੀ ਸੌ ਰੁਪਿਆ ਆ ਜੱਫੇ ਦਾ।
ਰਿਪੋਰਟਾਂ ਓਕੇ ਆ।
ਲੈ ਵੀ ਨੌਜਵਾਨ ਇਸ ਵੇਲੇ ਸ਼ਾਜੀ ਦੀ ਰੇ
ਆਓ ਸ਼ਾਜੀ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਜਤਿੰਦਰ ਸਿੰਘ ਜੀ ਕਹਿੰਦੇ ਵੀ ਪੰਜ ਸੌ ਰੁਪਇਆ ਦਿੱਤਾ ਜਾਵੇਗਾ ਕਿਉਂਕਿ ਇਹਨੂੰ ਜੱਫਾ ਲਾਵੇਗਾ। ਆਓ ਸੁਨੀਲ ਕਹਿੰਦੇ ਕਬੱਡੀ ਪਾ ਰਿਹਾ। ਆਓ ਧਰਤੀ ਤੇ ਮੈਦਾਨ ਸਾਹਿਬ ਦੀ ਉਹ ਪੈਂਦੀਆਂ ਕਬੱਡੀਆਂ ਦੇ ਚੜ ਚੜ ਕੇ ਦੇਖਦਾ ਜਮਾਨਾ ਅੱਜ।
ਆ ਕਹਿੰਦੇ ਹੁਣ ਕੇ ਵੇਖਦਾ ਫਿਰੋਜ਼ਪੁਰ, ਖੜ ਖੜ ਕੇ ਵੇਖਦਾ ਫਿਰੋਜ਼ਪੁਰ। ਇੱਕ ਪਾਸੇ ਸ਼ੀਰਾ ਧੂਰਕੋਟ ਰਣਸੀਂਹ ਪਿੰਡਾ ਲੱਗ ਗਿਆ ਜੱਫਾ। ਜਥੇਦਾਰ ਦੀ ਕਿਰਪਾ ਹੋ ਗਈ ਮਾਲਕ ਦੀ ਤੇ ਮੇਲਾ ਸਿਰੇ ਦਾ ਹੋ ਗਿਆ, ਮੇਲਾ ਸਿਰੇ ਦਾ ਹੋ ਗਿਆ।
ਮੇਲਾ ਸਿਰੇ ਦਾ।
ਵਧਾਈ ਦੇ ਹੱਕਦਾਰ ਹੋ ਤੁਸੀਂ ਸਾਰੇ, ਸਾਰੇ ਵਧਾਈ ਦੇ ਹੱਕਦਾਰ ਹੋ। ਮੇਲਾ ਵੱਡਾ ਹੈ, ਮੇਲਾ ਸ਼ਹੀਦਾਂ ਸਿੰਘਾਂ ਦੀ ਯਾਦ ਨੂੰ ਸਮਰਪਿਤ ਹੈ ਕਿ ਦਾਤਾ ਤੇ ਭਗਤ ਸੂਰਮਾ ਜਿਉਂਦੇ ਜੱਗ ਰਹਿੰਦੇ ਨੇ।
ਦੁਨੀਆ ਤੇ ਮੇਲੇ ਲੱਗਦੇ ਲੋਕੀ ਨੇ ਉਹ ਲੈਂਦੇ ਨੇ। ਸ਼ੀਰੇ ਦਾ ਪੰਜ ਸੌ ਰੁਪਈਆ ਫੜ ਕੇ ਲੈ ਜਾਓ। ਹੁਣ ਜੱਫਾ ਲਾਤਾ ਰਾਣਾ ਜੀ। ਜੋਗਿੰਦਰ ਸਿੰਘ ਜੀ ਕਹਿੰਦੇ, ਆਓ ਜੋਗਿੰਦਰ ਸਿੰਘ ਜੀ ਬਹੁਤ ਵੱਡੀ ਸ਼ਖਸੀਅਤ ਹੈ। ਰਾਣੇ ਪੈਸੇ ਲੈ ਜਾ ਫੜ ਕੇ ਨਾਲ ਦੀ ਨਾਲ ਵੀਰ ਬਣ ਕੇ। ਲੈ ਵੀ ਕੁਲਵਿੰਦਰ ਆਏ ਇੱਥੇ ਬੈਠਾ ਰਾ। ਆਓ ਰਾਣਾ ਆ ਗਿਆ। ਇਹ ਬਰ ਕਹਿੰਦੇ ਮਹਿਕਮੇ ਨੇ ਮਿੱਤਰੋ ਕਿ ਮਿਲਦੀਆਂ ਗੱਡੀਆਂ ਖੇਡਦੇ ਨੇ ਜੋ ਕੌਡੀ ਤੇ ਕਪੂਰਥਲਾ।
ਚੀਜ਼ਾਂ ਨਹੀਂ ਕੋਈ ਦੋ। ਹਾਂਜੀ ਕਰਨ ਜੀ, ਦੋ ਹਜ਼ਾਰ ਦੀ ਸੋਹੀ ਬ੍ਰਦਰ ਵੱਲੋਂ ਇੱਕੋ ਰੇਡ ਭੂਰੀ ਦੀ ਪੈਣੀ ਹੈ ਦੋ ਹਜ਼ਾਰ ਦੀ। ਫਤਿਹਗੜ੍ਹ ਛੰਨਾ ਵਾਲਿਓ, ਸਕੋਰ ਬੋਰਡ ਵੱਲ ਨਜ਼ਰ ਮਾਰ ਲਓ, ਆਹ ਸਕੋਰ ਬੋਰਡ ਵੱਲ ਨਜ਼ਰ ਮਾਰ ਲਓ। ਲਓ ਸਾਹਮਣੇ ਭੂਰੀ ਦੀਆਂ ਤਿੰਨ ਕਬੱਡੀਆਂ। ਹਰਮਨ ਕਹਿੰਦਾ ਵੀ ਮੰਡ ਪਰਿਵਾਰ ਵੱਲੋਂ ਪੰਜ ਹਜ਼ਾਰ ਲਾ ਦਿਓ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆ ਛੰਨਾ ਵਾਲਾ ਹੈ, ਆ ਛੰਨਾ ਵਾਲਾ ਹੈ, ਪਰ ਮੁੰਡਾ ਬਰਾੜਾਂ ਦਾ ਕਰਦਾ ਮੇਰੇ ਵੀਰੋ ਕਮਾਲ, ਲਾਉਂਦਾ ਜੱਫੇ ਗਰਮੀ ਖਾ ਕੇ ਐਨ ਕਰੂ ਕਮਾਲ। ਜਗਦੀਸ਼ ਸਿੰਘ ਦਾ ਪੁੱਤਰ ਆਓ ਬੱਲੇ ਬੱਲੇ ਕਰਵਾ ਗਿਆ ਅੱਜ, ਇੱਥੇ ਯਾਰ ਇੱਥੋਂ ਥੋੜਾ ਜਿਹਾ ਰਸ਼ ਘਟਾਈਏ, ਇੱਥੇ ਥੋੜੀ ਜਿਹੀ ਕੰਧ ਜੀ ਨਿਕਲ ਜਾਂਦੀ ਹੈ ਤੇ ਬੇਨਤੀ ਹੈ ਵੀ ਥੋੜਾ ਜਿਹਾ ਪਿੱਛੇ ਪਿੱਛੇ ਨੂੰ ਹਟ ਜਾਓ, ਬੜੀ ਮਿਹਰਬਾਨੀ।
ਬੱਲੇ ਬੱਲੇ ਕਰਵਾ ਗਿਆ ਛੋਟਾ ਸਿੰਘ ਨੂੰ ਮਾਂ।
ਅਮਰੀਕਾ ਆ ਜਾ ਫਿਰ।
ਆਓ ਸਾਹਮਣੇ ਸ਼ਾਜੀ ਦੀ ਰੇਡ ਪੈ ਰਹੀ ਖੇਡ ਦੇ ਮੈਦਾਨ ਦੇ ਵਿੱਚ। ਬਹਿ ਜਾਓ ਵੀਰ ਬਣ ਕੇ, ਬਹਿ ਜਾ ਬਹਿ ਜਾ ਹੋ ਗਈ। ਆਹ ਰੇਡ ਤੇ ਜੋਗਿੰਦਰ ਸਿੰਘ ਜੀ ਸਾਡੇ ਸਤਿਕਾਰਯੋਗ ਨੇ।
ਜੋਗਿੰਦਰ ਸਿੰਘ ਜੀ ਥਾਣੇਦਾਰ ਆਹ ਰੇਡ ਦੇ ਪੰਜ ਸੌ ਦੇਣਗੇ। ਬਲਕਰਨ ਮੇਲਾ ਚੋਟੀ ਦਾ, ਪੁੱਛ ਲਾ ਆਪਣੇ ਬਾਪੂ ਜੀਆਂ ਨੂੰ ਵੀ ਇਹ ਤੂੰ ਤੇ ਕੁਝ ਨਹੀਂ ਹੋ ਸਕਦਾ। ਸੈਦੇ ਕੇ ਰੁਹੇਲਾ ਪਿੰਡ ਹੈ, ਉਹ ਡੱਗੋ ਵਾਲਾ, ਡੱਗੋ ਵਾਲਾ।
ਆਓ ਜਾਂਦਾ ਸ਼ਾਜੀ, ਆਓ ਜਾਂਦਾ ਸ਼ਾਜੀ, ਆ ਗਿਆ ਨਿਆਰਾ ਕਿ ਨਹੀਂ ਫਿਰ? ਕਹਿੰਦਾ ਨਿਆਰਾ ਇੰਨਾ ਆ ਗਿਆ, ਟੀ ਸ਼ਰਟ ਹੀ ਲਾਤੀ ਪਤੰਦਰ ਨੇ, ਜਿਉਂਦਾ ਵਸਦਾ ਰਹਿ, ਟੀ ਸ਼ਰਟਾਂ ਘੁੱਗਦੀਆਂ ਨੇ। ਆਓ ਫਿਰੋਜ਼ਪੁਰੀਓ, ਸਿਰ ਝੁਕਦਾ ਤੁਹਾਨੂੰ, ਤੁਸੀਂ ਵੀ ਵੱਡੇ ਸੰਘਰਸ਼ੀ ਹੋ। ਇੱਕ ਪਾਸੇ ਸੁਨੀਲ ਧਮਤਾਨ ਸਾਹਿਬ ਵਾਲਾ, ਪਰ ਆਹ ਨੌਜਵਾਨ ਦਾ ਪਿੰਡ ਕਹਿੰਦੇ ਇਸੇ ਇਲਾਕੇ ਦੇ ਵਿੱਚ ਕਾਂਗੇ ਦੇ ਕੋਲੇ ਟਿੰਡ ਵਾਲਾ ਚੱਕ ਕਮਾਲ ਹੈ। ਇਹ ਇਹਨੇ ਕੱਲ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿਹੜੇ ਜਲੰਧਰ ਦੇ ਤਲਵਣ ਤੋਂ ਜਿੱਤਿਆ, ਇਹਨੂੰ ਮਹਿਕ ਪੱਤਣ ਕਹਿੰਦੇ ਆ। ਇਹ ਤੁਹਾਡੇ ਇਲਾਕੇ ਦਾ, ਪਰ ਖੇਡਦਾ ਪੱਕੇ ਤੌਰ ਤੇ ਪੱਤਣਾਂ ਦੇ ਵਿੱਚ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਅਮਰੀਕਾ ਆ ਜਾ ਫਿਰ ਨੌਜਵਾਨ।
ਜੋਗਿੰਦਰ ਸਿੰਘ ਜੀ ਥਾਣੇਦਾਰ, ਉਹ ਕਹਿੰਦੇ ਵੀ ਜੇ ਘਾਂਗੇ ਵਾਲਾ ਜੱਫਾ ਲਾਵੇ ਤੇ ਪੰਜ ਸੌ ਰੁਪਏ ਦਿੱਤਾ ਜਾਵੇਗਾ। ਯਾਰ ਪੀ ਕੇ ਨਾ ਉਹ ਭਰਾ ਬਣ ਕੇ ਯਾਰ ਐਂ ਕਿਉਂ ਕਰਦੇ ਹੋ? ਹੱਥ ਬੰਨ ਕੇ ਬੇਨਤੀ ਆ, ਬਲਕਰਨ ਬਾਈ ਬੈਠਾ, ਜੋ ਬਲਕਰਨ ਕਹੂ ਉਹ ਹੋਊ। ਹਾਂ, ਮੈਂ ਤੇ ਉਹੀ ਕਹਿ ਰਿਹਾ, ਤੁਹਾਡਾ ਮੇਲਾ ਸ਼ਹੀਦਾਂ ਦੀ ਧਰਤੀ ਹੈ। ਲਓ ਸਾਹਮਣੇ ਫਿਰ ਕਹਿੰਦੇ ਕਬੱਡੀ ਪੈ ਰਹੀ ਹੈ, ਚਾਰੇ ਤਿਆਰ ਬਰ ਤਿਆਰ ਨੇ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਰੇਡਾਂ ਪੈਂਦੀਆਂ, ਜੱਫੇ ਲੱਗਦੇ। ਉਹ ਕਬੱਡੀ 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 ਕਬੱਡੀ। ਆਓ ਚੱਕੇ ਜਾਮ, ਤਾੜੀ ਤਾਂ ਬਣਦੀ ਆ।
ਆ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ। ਸ਼ੀਰੇ ਦਾ ਜੱਫਾ ਵੇਖ ਕੇ, ਸ਼ੀਰੇ ਦਾ ਜੱਫਾ ਵੇਖ ਕੇ, ਸ਼ੀਰੇ ਦਾ ਜੱਫਾ ਵੇਖ ਕੇ। ਆਓ ਜੱਫਾ ਸ਼ੀਰੇ ਦਾ, ਹਰਮਨ ਫਰਿਆਦ ਦੇ ਦੋ ਜੱਫੇ ਪੰਜ ਹਜ਼ਾਰ ਦੇ। ਆਓ ਕਾਂਗੇ ਵਾਲੇ ਦਾ ਇੱਕੋ ਜੱਫਾ, ਬਲਕਰਨ ਮੰਡ ਕਹਿੰਦਾ ਤੇ ਕਰਨ ਹੋਣੀ ਕਹਿੰਦੇ ਵੀ ਦੋ ਹਜ਼ਾਰ। ਆਓ ਜੁੜੀਏ ਖੇਡ ਕਬੱਡੀ ਦੇ ਨਾਲ। ਆ ਸ਼ਾਜੀ, ਆ ਸ਼ਾਜੀ, ਆ ਸ਼ਾਜੀ, ਆ ਸ਼ਾਜੀ, ਆਓ ਟੰਗੋ ਵਾਲਾ, ਆਓ ਕਹਿੰਦੇ ਕਾਂਗੇ ਵਾਲਾ ਤਿਆਰ ਬਰ ਤਿਆਰ। ਇੱਕ ਪਾਸੇ ਸੁਰਜੀਤ ਸਿੰਘ ਦਾ ਮੁੰਡਾ ਲਾਊ ਜੱਫਾ ਕਿ ਨਹੀਂ, ਮਨਾਊ ਦੁਨੀਆ ਕਿ ਨਹੀਂ, ਜਿਹਨੂੰ ਇੱਕ ਅਪ੍ਰੈਲ ਨੂੰ ਵੱਡੀ ਗੱਡੀ ਮਿਲਣੀ ਮੇਰੇ ਮਿੱਤਰੋ।
ਇਹ ਸਾਹਮਣੇ ਸ਼ਾਜੀ ਨੰਬਰ ਜੋੜ ਗਿਆ। ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਤੋਂ ਚੱਲੀ ਐ, ਅੱਜ ਤੁੱਕ ਤੁੱਕ ਦਿੱਤੇ ਜਾਣੇ ਐ। ਬਲਕਰਨ ਸੋਈ ਭਰਾਵਾਂ ਨੇ ਕਹਿਤਾ ਵੀ ਮੰਡ ਪਰਿਵਾਰ ਜਿਹੜੀ ਆਵਾਜ਼ ਕੱਢੂ ਉਹ ਪੂਰੀ ਕਰਾਂਗੇ। ਹਾਰਲੇ ਕਹਿੰਦੇ ਢਾਈ ਲੱਖ ਤੋਂ ਲੈ ਕੇ ਅੱਗੇ ਜਿੰਨਾ ਮਰਜ਼ੀ ਵਾਜੋ, ਇਹ ਸੌਵਾਂ ਸੂਵਾਂ ਚ ਨਹੀਂ, ਇਹ ਸੌਵਾਂ ਸੂਵਾਂ ਚ ਨਹੀਂ, ਇਹ ਤੇ ਲੱਖਾਂ ਦੇ ਵਿੱਚ ਐ। ਇਹ ਸੌ ਸੌ ਦੇ ਕੇ ਬੱਲੇ ਬੱਲੇ ਨਹੀਂ ਕਰਾਈ, ਇਹ ਕਹਿੰਦੇ ਲੱਖਾਂ ਦੇਣੇ ਆ,
ਲੱਖਾਂ ਦੇਣੇ ਆ। ਵਰਿੰਦਰ ਜੱਜ ਨੋਨਾ ਕੈਨੇਡਾ ਤੇ ਵਰਿੰਦਰ ਜੱਜ ਵੱਲੋਂ ਆਹ ਰੇਡ।
ਇੱਕ ਹਜ਼ਾਰ ਦੀ ਹੈ। ਆ ਰੇ ਬਾਈ, ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰੋ, ਇੱਕ ਮਿੰਟ ਟਾਈਮ ਆਊਟ ਲਿਓ ਯਾਰ। ਜਾਂ ਤਾਂ ਮੇਰਾ ਵੀਰ ਬਣ ਕੇ ਤੁਹਾਡਾ ਕੋਈ ਕੰਮ ਨਹੀਂ, ਪਿੱਛੇ ਨੂੰ ਚਲੋ ਮੇਰਾ ਭਰਾ। ਯਾਰ ਤੁਸੀਂ ਇੱਥੇ ਕੰਧ ਕੱਢ ਕੇ ਖੜ ਜਾਣਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ ਵੀ ਕੌਣ ਲੱਗਿਆ ਤੇ ਕੌਣ ਨਹੀਂ ਲੱਗਿਆ। ਮੇਰਾ ਵੀਰ ਬਣ ਕੇ ਹੁਣ ਨਾ ਆਇਓ, ਫੇਰ ਮੇਰਾ ਭਰਾ ਬਣ ਕੇ ਕੋਈ ਗੁੱਸਾ ਨਾ ਕਰੇ, ਚਾਹੇ ਕੋਈ ਵੀ ਹੈ, ਚਾਹੇ ਸਾਡਾ ਪ੍ਰਬੰਧਕ ਹੈ ਤੇ ਚਾਹੇ ਕੋਈ ਹੋਰ ਹੈ। ਚਲੋ ਜੀ, ਕਰਾਓ ਮੈਚ ਸ਼ੁਰੂ, ਬੜਾ ਵਧੀਆ ਮੈਚ। ਮੂਵ ਸਪਰੇਅ ਪਹੁੰਚਦੀ ਕਰਿਓ ਜੀ, ਮੂਵ ਸਪਰੇਅ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ।
ਆਓ ਸਾਹਮਣੇ ਕਹਿੰਦੇ ਰੇਡਾਂ ਪੈਣਗੇ, ਜੱਫੇ ਲੱਗਣਗੇ। ਜੋਗਿੰਦਰ ਸਿੰਘ ਜੀ ਥਾਣੇਦਾਰ, ਉਹਨਾਂ ਵੱਲੋਂ ਆਹ ਰੇਡ ਜਿਹੜੀ ਇੱਕ ਹਜ਼ਾਰ ਦੀ ਪਵੇਗੀ, ਇੱਕ ਹਜ਼ਾਰ ਦੀ ਜਿਹੜੀ ਆਹ ਰੇਡ ਪਵੇਗੀ। ਮੈਂ ਆ ਨੌਜਵਾਨ ਉਹ ਪਾਵੇ ਜੋੜ ਜੋੜ ਕੇ ਰੁਪਿੰਦਰਾ ਕਰਖਾਂ ਗੁੱਜੇ
ਮੈਕ, ਇਹ ਟਿੰਡ ਵਾਲਾ ਪਿੰਡ ਹੈ, ਕਾਂਗੇ ਦੇ ਲਾਗੇ ਕਰਕੇ ਟਿੰਡ ਵਾਲਾ ਚੱਕ ਕਮਾਲ ਪਿੰਡ ਦਾ ਇਹ ਨੌਜਵਾਨ ਹੈ, ਪਰ ਖੇਡਦਾ ਪੱਤਣਾ ਦੇ ਲਈ ਹੈ। ਕੱਲ ਜ਼ਿੰਦਗੀ ਦਾ ਪਹਿਲਾ ਮੋਟਰਸਾਈਕਲ ਜਿੱਤ ਗਿਆ, ਕੱਲ ਮੋਟਰਸਾਈਕਲ ਪਹਿਲਾ ਜਿੱਤ ਗਿਆ।
ਹੂਟਰ ਵਾਲਿਆ ਆਵਾਜ਼ ਵਧਾ ਲਾ, ਭਰਾ ਬਣਿਆ ਫਾਈਨਲ ਹੈ, ਆਵਾਜ਼ ਵਧਾ ਲਾ।
ਕਾਂਗੇ ਵਾਲੇ ਦੇ ਦੋ ਜੱਫਿਆਂ ਦਾ ਚਾਰ ਹਜ਼ਾਰ ਮੰਡ ਪਰਿਵਾਰ ਵੱਲੋਂ ਇਹ ਮਾਣ ਸਨਮਾਨ ਬਖਸ਼ੇ ਜਾਣਗੇ। ਮੰਡ ਪਰਿਵਾਰ ਵੱਲੋਂ ਇਹ ਮਾਣ
ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਚਲੀ ਗਈ ਚਾਰ ਹਜ਼ਾਰ, ਆਹ ਸਵਾਦ ਹੈ ਚਾਰ ਹਜ਼ਾਰ। ਆਹ ਗੱਲ ਕਹਿੰਦੇ ਹਜ਼ਾਰਾਂ ਦੇ ਵਿੱਚ ਚਾਰ ਚਾਰ ਹਜ਼ਾਰ ਤੇ ਗੱਲ ਚਲੀ ਗਈ ਰੁਪਿੰਦਰਾ।
ਇਹ ਫੁੱਲਾ ਮਹਿਕ ਨੂੰ ਸੰਭਾਲ, ਨਹੀਂ ਤੇ ਸੁੱਕ ਜਾਵੇਂਗਾ, ਉਹਨੇ ਲਵੇਂਗਾ ਨਿਆਰੇ ਜਿੰਨਾ ਰੁਕ ਜਾਵੇਂਗਾ,
ਜਿੰਨਾ ਰੁਕ ਜਾਵੇਂਗਾ। ਉਧਰ ਕਹਿੰਦੇ ਵੀ ਟੀਮ ਅੰਮ੍ਰਿਤਪਾਲ, ਸਾਡੇ ਸਤਿਕਾਰਯੋਗ ਵੀਰ ਬੈਠੇ ਐ, ਉਹ ਕਹਿੰਦੇ ਅਸੀਂ ਦੋ ਸੌ ਨਹੀਂ, ਅਸੀਂ ਪੰਜ ਸੌ ਨਹੀਂ, ਅਸੀਂ ਹਜ਼ਾਰ ਯੂਰ ਨਹੀਂ, ਅਸੀਂ ਤਿੰਨ ਹਜ਼ਾਰ ਦੇਣਾ ਹੈ। ਘਾਂਗੇ ਵਾਲੇ ਦੇ ਜੱਫਿਆਂ ਦਾ ਤਿੰਨ ਹਜ਼ਾਰ ਦਿੱਤਾ ਜਾਵੇਗਾ। ਅਗਲੀ ਕਬੱਡੀ ਵੀਰਿਆ।
ਮੁੰਡੇ ਕੌਡੀ ਖੇਡਣ ਵੀ ਖੇਡਣ ਵਿੱਚ ਖਾੜਿਆਂ ਆ ਕੇ ਚਿਹਰੇ ਤੱਕਦੇ ਸ਼ੇਰਾਂ ਦੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ, ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ। ਕਦੇ ਪੰਮਾ ਸੁਰਖਪੁਰੀਆ ਲਿਖਦਾ ਕਿ ਡੌਲਿਆਂ ਉੱਤੇ ਚਲਦੀ ਵੇਖੀ ਰੇਲ ਜਵਾਨਾਂ ਦੇ। ਆਓ ਸਾਹਮਣੇ ਮਹਿਕ ਪਤੜਾਂ ਦੀ ਧਰਤੀ ਦਾ ਤਿਆਰ ਵਰ ਤਿਆਰ ਰੇਡਰ, ਜਾਫੀ ਤਿਆਰ ਨੇ। ਜ਼ਿਲ੍ਹੇ ਬਰਨਾਲੇ ਦਾ ਫਤਿਹਗੜ੍ਹ ਛੰਨਾ ਪਿੰਡ ਹੈ, ਦੋ ਜਾਫੀ ਬਾਹਰੋਂ ਖੇਡਦੇ, ਇੱਕ ਜ਼ਿਲ੍ਹੇ ਫਾਜ਼ਿਲਕੇ ਦਾ ਗੁਰਵਿੰਦਰ, ਇੱਕ ਜ਼ਿਲ੍ਹੇ ਫਰੀਦਕੋਟ ਦਾ ਕਹਿੰਦੇ ਡੱਗੋ ਵਾਲਾ ਸ਼ਰਨਾ। ਐਨ ਕਰੂ ਕਮਾਲ ਕੇ ਨਹੀਂ, ਪਰ ਸੈੱਟ ਇੱਕ ਵਾਰੀ ਟੁੱਟ ਗਿਆ। ਆਓ ਲੱਗ ਗਿਆ ਜ਼ੋਰ ਤੇ ਨੰਬਰ ਰੇਡਰ ਦੇ ਹਿੱਸੇ ਹੈ।
ਘਾਗੇ ਵਾਲੇ ਦਾ ਇੱਕੋ ਜੱਫਾ ਬਲਕਰਨ ਮੰਡ ਵੱਲੋਂ ਦੋ ਹਜ਼ਾਰ ਦਾ ਹੋਵੇਗਾ, ਇੱਕ ਹੀ ਜੱਫਾ ਦੋ ਹਜ਼ਾਰ ਦਾ। ਆਹ ਸਵਾਦ ਹੈ, ਆਹ ਕਬੱਡੀ ਹੈ। ਆਓ ਕਹਿੰਦੇ ਬਲਕਰਨ ਮੰਡ ਵੱਡਾ ਵੀਰ ਹੈ, ਢਿੱਲੋਂ ਨੀ ਭਰਾ ਨੇ ਧੰਨਵਾਦ ਹੈ। ਇਧਰ ਵੀਰ ਬੈਠੇ ਸਭ ਲਈ ਦੁਆਵਾਂ ਨੇ। ਇਹ ਤੇ ਇਹ ਜਾਣਦੇ ਆ ਵੀ ਕਿੰਨੀਆਂ ਜੁੱਤੀਆਂ ਕਸਾਈਆਂ, ਕਿੰਨਾ ਗੱਡੀਆਂ 'ਚ ਤੇਲ ਫੂਕਿਆ। ਅੱਜ ਤੜਕੇ ਝੋਕ ਵਾਲਾ ਮਨਦੀਪ ਗੱਲਾਂ ਕਰਦਾ ਹਟਿਆ ਵੀ ਅਸੀਂ ਨਾ ਤੇ ਰਾਤ ਨੂੰ ਮੁੜਦੇ ਸਾਂ, ਪਤਾ ਨਹੀਂ ਕਦੋਂ ਦਿਨ ਛਿਪਦਾ ਸੀ, ਕਦੋਂ ਚੜ੍ਹਦਾ ਸੀਗਾ। ਇਹ ਮਿਹਨਤ ਕੀਤੀ ਸੈਂਦੇ ਵਾਲੇ ਮੁੰਡਿਆਂ ਨੇ। ਆਓ ਸਾਹਮਣੇ ਸ਼ਾਜੀ ਆ ਗਿਆ।
ਸ਼ਾਜੀ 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 ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਸ਼ਾਜੀ ਤੇ ਸ਼ਰਨਾ, ਟੱਕਰ ਵੱਡੀ ਵਿੱਚ ਸਾਡੇ ਕੇ ਰਹਿਲੇ ਫਿਰੋਜ਼ਪੁਰ ਦੀ ਧਰਤੀ ਐ। ਆਓ ਬੈਠਾ, ਕਿੱਧਰ ਗਿਆ ਗੁਰਜੀਤ ਤੂਤ? ਔਰ ਗੁਰਜੀਤ ਤੂਤ ਦਾ ਵੀ ਰੁਤਬਾ ਵੱਡਾ ਹੈ। ਲੈ ਵੀ ਗੁਰਜੀਤ ਖੜਾ ਹੋ, ਇੱਕ ਵਾਰੀ ਗੁਰਜੀਤ ਤੂਤ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਇਹ ਵੱਡਾ ਮਾਲਿਆ, ਇਹ ਸਾਡੀ ਖੇਡ ਕਬੱਡੀ ਦਾ ਵੱਡਾ ਮਾਲਿਆ ਸਤਿਕਾਰ ਹੈ ਗੁਰਜੀਤ। ਆਹ ਵੇਖ ਇਲਾਕਾ ਕਿੰਨਾ ਪਿਆਰ ਕਰਦਾ ਨੌਜਵਾਨ ਹੈ, ਜੀਤੇ ਬੱਚੀ ਦੀਆਂ ਯਾਦਾਂ ਨੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁਨੀਲ।
ਆਓ ਸੁਨੀਲ ਕਹਿੰਦੇ ਫਰਿਆਦ ਨੇ ਫੜਿਆ ਭੂਰੀ ਦੀਆਂ ਦੋ ਰੇਡਾਂ ਦੇ ਲਵੀ ਸੰਧੂ ਵਾਲੀਆ ਵੀਰ ਹੈ, ਉਹਦੇ ਵੱਲੋਂ ਪੰਜ ਹਜ਼ਾਰ ਹੋਵੇਗਾ। ਭੂਰੀ ਦੀਆਂ ਦੋ ਰੇਡਾਂ ਦੇ ਹਰਮਨ ਕਹਿੰਦਾ ਵੀ ਲਵੀ ਵੱਲੋਂ ਪੰਜ ਹਜ਼ਾਰ ਹੈ।
ਕਾਂਗੇ ਵਾਲੇ ਦੇ ਜੱਫੇ ਦਾ ਮੰਡ ਪਰਿਵਾਰ ਵੱਲੋਂ ਦਸ ਹਜ਼ਾਰ ਹੈ, ਦਸ ਹਜ਼ਾਰ ਹੈ, ਦਸ ਦਸ ਹਜ਼ਾਰ ਦੀਆਂ ਗੱਲਾਂ ਹੋ ਰਹੀ ਹੈ। ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਹੈ, ਵੱਡੇ ਸਤਕਾਰ ਕਬੱਡੀ ਦੇ ਖਿਡਾਰੀਆਂ ਨੂੰ ਬਖਸ਼ੇ ਜਾ ਰਹੇ ਹੈ। ਕੱਲ ਨੂੰ ਕਾਲੇ ਕੇ ਹੈ ਵੱਡਾ ਮੇਲਾ ਹੋਣਾ ਹੈ, ਯਾਦਾ ਫੌਜੀ ਛੰਨਾ ਵਾਲਾ ਸੱਦਾ ਦੇ ਰਿਹਾ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਟੱਗੋ ਵਾਲਾ ਸ਼ਰਨਾ ਔਰ ਦੂਜੇ ਪਾਸੇ ਮਹਿਕ ਪੱਤਣਾ।
ਮਹਿਕ ਪੱਤਣਾ ਵੱਲੋਂ ਤੇ ਰੋਬਨ ਗਿੱਲ, ਜੱਗੀ ਗਿੱਲ, ਗੁਰਬੀਰ ਢਿੱਲੋਂ, ਉਹ ਵੀ ਐਲਾਨ ਕਰਦੇ ਆ ਸਾਡੇ ਵੀਰ ਵੀ ਅਗਲੇ ਸਾਲ ਦੱਸ ਦਿਓ ਵੀ ਕਰਨਾ ਕੀ ਹੈ। ਆ ਰੇਡ ਪੰਜ ਹਜ਼ਾਰ ਦੀ ਲਵੀ ਸਿੱਧੂ ਵਾਲੀਆ ਵੀਰ ਹੈ, ਲਵੀ ਸਿੱਧੂ ਵਾਲੀਆ ਪੰਜ ਹਜ਼ਾਰ ਵੀ ਪਹਿਲੀ ਕਬੱਡੀ ਆ। ਹਰਮਨ ਕਹਿੰਦਾ ਇਹ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ।
ਉਹ ਮੰਨ ਗਏ ਉਹ ਫਰਿਆਦ ਤੈਨੂੰ, ਮੰਨ ਗਏ ਉਹ ਫਰਿਆਦ ਤੇਰੀ ਆ ਲਗਾਈ ਨੂੰ। ਉਹ ਜਿਨ੍ਹਾਂ ਨੂੰ ਆ ਲਗਾਈ ਵਧੀਆ ਲੱਗੀ ਤਾੜੀਆਂ ਤਾਂ ਮਾਰ ਦਿਓ। ਮੁੰਡੇ ਨੇ ਸਵਾਦ ਲਿਆਤਾ ਯਾਰ ਐਦਾਂ ਦੀ ਲਗਾਈ, ਐਦਾਂ ਦੇ ਮੱਲ ਨੂੰ। ਪਰ ਉਹਨੇ ਵੀ ਜਿਵੇਂ ਕਹਿੰਦੇ ਹੁੰਦੇ ਆ ਨਾ, ਪੂਰਾ ਦਿਮਾਗ ਵਰਤਿਆ, ਪੂਰਾ ਦਿਮਾਗ ਵਰਤਿਆ। ਸ਼ਾਜੀ ਦੀ ਰੇਡ, ਬੈਸਟਾਂ ਦੇ ਫੈਸਲੇ ਹੋਣਗੇ, ਬੁਲਟ ਦਿੱਤੇ ਜਾਣਗੇ ਬੈਸਟਾਂ ਦੇ ਫੈਸਲੇ। ਮੈਨੂੰ ਲੱਗਦਾ ਵੀ ਬੁਲਟ ਤਾਂ ਲੈ ਗਏ ਸ਼ਕਰਪੁਰੀਏ ਦੋਨੇ ਹੀ, ਪਰ ਸਮੇਂ ਦੀ ਗੱਲ ਹੋਣੀ ਹੈ, ਸਮੇਂ ਦੀ ਗੱਲ ਹੋਣੀ ਹੈ, ਸਮੇਂ ਦੀ ਗੱਲ ਹੋਵੇਗੀ।
ਜੋਗਿੰਦਰ ਸਿੰਘ ਜੀ ਥਾਣੇਦਾਰ, ਉਹਨਾਂ ਵੱਲੋਂ ਕਾਂਗੇ ਵਾਲਾ ਗੁਰਵਿੰਦਰ ਜੱਫਾ ਲਾਵੇ ਤੇ ਇੱਕ ਹਜ਼ਾਰ ਦਿੱਤਾ ਜਾਵੇਗਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਕਹਿੰਦੇ ਬਦਲ ਬਦਲ ਕੇ ਛੱਡ ਤੇ ਜਾਂ ਬਦਲ ਬਦਲ ਕੇ ਆਉਣ ਲੱਗ ਪਏ। ਰੁਪਿੰਦਰਾ ਮੈਨੂੰ ਲੱਗਦਾ ਮੂਸਾ ਫੜ ਲਿਆ ਉਹਨਾਂ ਨੇ।
ਮੂਸਾ ਫੜ ਲਿਆ, ਮੂਸਾ ਫਰਿਆਦ ਨੇ ਫੜ ਲਿਆ ਮੂਸਾ, ਉਹ ਬੱਸ ਕਰ। ਪਰ ਹੁਣ ਹੁਣ ਸਮਾਂ ਬੀਤ ਗਿਆ ਤੇ ਪੁਆਇੰਟ ਜਾਫੀ ਦੇ ਹਿੱਸੇ ਆ ਪੂਰੀ। ਆਹ ਥੋੜੀ ਰੈਸਟ ਕਰ ਲੈ, ਨੀਂਦ ਨੂੰ ਤੂੰ ਪੂਰੀ ਕਰ ਲੈ ਸੋਹਣਿਆ, ਕਿਉਂਕਿ ਜਿੱਦਣ ਦਾ ਆਇਆ ਕੰਮ ਚੱਲ ਸੋ ਚੱਲੀ ਚੱਲੀ ਜਾਂਦਾ ਤੇਰਾ ਵੀ, ਕਦੇ ਆਹ ਮੇਲੇ ਤੇ, ਕਦੇ ਉਹ ਮੇਲੇ ਤੇ, ਕਦੇ ਉਹ ਮੇਲੇ ਤੇ, ਕਦੇ ਉਹ ਮੇਲੇ ਤੇ। ਇਹ ਵੀ ਨੌਜਵਾਨ ਦਿਨ ਰਾਤ ਹੀ ਤੁਰਿਆ ਫਿਰਦਾ ਹੈ, ਪਰ ਸਾਰੇ ਖਿਡਾਰੀਆਂ ਨੂੰ ਰੈਸਟ ਦੀ ਵੀ ਬੜੀ ਲੋੜ ਹੈ। ਪਰ ਮੇਲੇ ਹਰ ਰੋਜ਼ ਚੱਲਦੇ ਐ, ਜਾਣਾ ਪੈਂਦਾ, ਪੁੱਜਣਾ ਪੈਂਦਾ, ਥੋੜਾ ਸਮੇਂ ਦਾ ਧਿਆਨ ਰੱਖਿਆ ਕਰੀਏ ਮੇਰੇ ਮਿੱਤਰੋ। ਆਓ ਸ਼ਾਜੀ ਦੀ ਰੇਡ, ਜਾਫੀ ਚਾਰ, ਹੁਣ ਵੇਖਦਾ ਵੀ ਕੌਣ ਇਸ ਨੌਜਵਾਨ ਦੇ ਨਾਲ ਦੋ ਹੱਥ ਕਰਦਾ ਹੈ। ਡੱਗੋ ਵਾਲੇ ਦੀ ਕੋਸ਼ਿਸ਼ ਤੇ ਨੰਬਰ
ਨੰਬਰ ਬੋਲੇ ਸੋ
ਸਤਿ ਸ੍ਰੀ ਅਕਾਲ। First Shakarpur, second Fatehgarh Channa, best raider ਛੇ ਕਬੱਡੀਆਂ ਛੇ ਨੰਬਰ, ਸ਼ਾਜੀ ਬੈਸਟ ਬਣ ਗਿਆ ਅੱਜ ਦੇ ਮੇਲੇ ਦਾ। ਤੇ ਮਹਿਕ ਪੱਤੜ ਦੀ ਇੱਕ ਕਬੱਡੀ ਘੱਟ ਆ, ਪਰ ਟੀਮ ਕਹਿੰਦੀ ਵੀ ਟੀਮ ਦੀ ਸਹਿਮਤੀ ਹੈ ਔਰ ਦੋਨੋਂ ਜੁਆਇੰਟ ਬੈਸਟ ਨੇ। ਤਿੰਨ ਤਿੰਨ ਟੱਚ, ਦੋ ਦੋ ਜੱਫੇ, ਫਰਿਆਦ ਤੇ ਸ਼ੀਰਾ ਧੂਰਕੋਟ ਵਾਲਾ ਅੱਜ ਦੇ ਬੈਸਟ ਬਣ ਕੇ।